ਚਲੋ ਚੱਲਦੇ ਹਾਂ ਹੁਣ ਆਪਾਂ ਟੈਕਸੀ ਸਟੈਂਡ ਮਾਣਾ ਪਿੰਡ ਵਾਸਤੇ, ਜਿਹੜਾ ਲਾਸਟ ਵਿਲੇਜ ਆ, ਉਹਨੂੰ ਵੇਖਣ ਵਾਸਤੇ ਇੱਥੋਂ ਰਸਤਾ ਜਾਂਦਾ। ਇੱਧਰ ਦੀ ਆਏ ਹਾਂ ਆਪਾਂ। ਬਦਰੀਨਾਥ ਧਾਮ ਦੇ ਬਿਲਕੁਲ ਸਾਈਡ ਤੋਂ ਰਸਤਾ ਮਾਰਕੀਟ ਤੋਂ ਹੁੰਦੇ ਹੋਏ ਇੱਧਰੋਂ ਆ ਜਾਂਦਾ। ਬੱਦਲਬਾਰੀ ਹੋਣੀ ਸ਼ੁਰੂ ਹੋ ਚੁੱਕੀ ਹੈ, ਮੀਂਹ ਮਾਂਹ ਦਾ ਕੋਈ ਪਤਾ ਨਹੀਂ। ਤੇ ਚਲੋ ਚੱਲੀਏ, ਟਾਈਮ ਨਾਲ ਚੱਲਦੇ ਹਾਂ ਫਟਾਫਟ। ਅੱਜ ਦੀ ਆਪਣੀ ਵਾਪਸੀ ਵੀ ਆ। ਉੱਥੇ ਜਾ ਕੇ ਆਪਾਂ ਉੱਥੋਂ ਸਿੱਧਾ ਹੁਣ ਫੇਰ ਜਾਵਾਂਗੇ ਗੋਬਿੰਦ ਘਾਟ ਵੱਲ ਪਾਸੇ, ਉੱਥੋਂ ਟੈਕਸੀ ਕਰਾਵਾਂਗੇ ਤੇ ਰਿਸ਼ੀਕੇਸ਼ ਤੇ ਰਾਤ ਦੀ ਸਾਡੀ ਟ੍ਰੇਨ ਆ।
ਸਾਹ ਸਾਡਾ ਫੁੱਲ ਰਿਹਾ ਵਾ ਕਿਉਂਕਿ ਥੋੜ੍ਹਾ ਜਿਹਾ ਵਿਜ਼ੀਬਿਲਟੀ ਘੱਟ ਹੈ ਇੱਥੇ।
ਹਾਂ, ਆਕਸੀਜਨ ਲੈਵਲ
ਕਿਉਂਕਿ ਉਹ ਕਾਫੀ ਉਚਾਈ ਤੇ ਹੈ ਨਾ,
10,064 ਫੀਟ ਉੱਪਰ ਆ ਆਪਾਂ।
10,064 ਫੁੱਟ।
ਹਾਂ,
ਤੇ ਇੱਥੋਂ ਦਾ ਪਿੰਡ ਆ, ਦੇਖੋ ਇਦਾਂ ਦੇ ਘਰ ਆ ਇੱਥੇ। ਟੀਨ ਵਾਲੀ ਛੱਤਾਂ ਜ਼ਿਆਦਾ ਪਾਉਂਦੇ ਆ ਇਹ, ਕਿਉਂਕਿ ਫਿਰ ਜਿੱਦਾਂ ਮਈ ਜੂਨ ਦਾ ਮਹੀਨਾ ਹੁੰਦਾ ਜਾਂ ਜਨਵਰੀ ਫਰਵਰੀ ਜਿਹੜੇ ਹੋ ਗਏ, ਉਹ ਮਹੀਨਿਆਂ 'ਚ ਤਾਂ ਬਰਫ਼ ਪੈਂਦੀ ਪੈਂਦੀ ਹੈ। ਮਈ ਜੂਨ ਤੱਕ ਪੈਂਦੀ ਰਹਿੰਦੀ ਹੈ ਬਰਫ਼। ਤੇ ਟੀਨ ਵਾਲੀ ਛੱਤਾਂ ਹੀ ਕੰਮ ਕਰਦੀਆਂ ਉਰੇ। ਸਾਹ ਮੇਰਾ ਵੀ ਫੁੱਲ ਰਿਹਾ।
ਆਕਸੀਜਨ ਲੈਵਲ ਬਹੁਤ ਘੱਟ ਹੈ ਇੱਥੇ ਵੀ।
ਤੇ ਅੱਗੇ ਚੱਲਦੇ ਆ ਫਿਰ।
ਟੈਕਸੀ ਲੈਂਦੇ ਆ, ਉਸ ਤੋਂ ਬਾਅਦ ਸਿੱਧਾ ਹੁਣ ਤੁਹਾਨੂੰ ਮਾਣਾ ਗਾਉਂ ਦਾ ਹੀ last of village India the shoot ਦਿਖਾਵਾਂਗੇ। ਇਸ ਜਗ੍ਹਾ ਤੋਂ ਹੁਣ ਆਪਾਂ ਨੂੰ ਟੈਕਸੀ ਮਿਲੇਗੀ ਮਾਣਾ ਪਿੰਡ ਵਾਸਤੇ। ਆਹ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ ਨਾ, ਇਹ ਵੀ ਉਸੇ ਪ੍ਰੋਜੈਕਟ ਦਾ ਹਿੱਸਾ ਜਿਹੜਾ ਤੁਹਾਨੂੰ ਮੈਂ ਬਦਰੀਨਾਥ ਤੋਂ ਦਿਖਾਇਆ ਸੀ। ਆ ਤੁਸੀਂ ਦੇਖ ਸਕਦੇ ਹੋ। ਤੇ ਚਲੋ ਪਤਾ ਕਰੋ ਫਿਰ ਟੈਕਸੀ ਦਾ, ਪਤਾ ਕਰਦੇ।
ਕਰਦੇ ਆ, ਇਹਨੂੰ ਬੰਦ ਕਰ, ਬੰਦ ਕਰ ਇੱਕ ਮਿੰਟ। ਆਹ ਜਿਹੜਾ ਤੁਸੀਂ ਵਿਊ ਦੇਖ ਰਹੇ ਹੋ ਜੀ, ਇਹ ਉਹ ਪ੍ਰੋਜੈਕਟ ਆ ਜਿਹੜਾ ਮੋਦੀ ਸਾਹਿਬ ਨੇ ਸ਼ੁਰੂ ਕੀਤਾ ਵਾ, ਤੇ ਕਾਫੀ ਇਹ ਤਿਆਰ ਹੋ ਗਿਆ ਆ। ਬਸ ਮੰਦਰ ਦੇ ਸਾਹਮਣੇ ਉਹ ਹਜੇ ਚੱਲ ਰਿਹਾ ਕੰਮ। ਇੱਧਰ ਆਹ ਤਲਾਬ ਜਿਹਾ ਬਣਾਇਆ ਇਹਨਾਂ ਨੇ, ਸ਼ਾਇਦ ਇੱਥੇ ਫਾਊਂਟਨ ਵਗੈਰਾ ਵੀ ਲਾਣਗੇ ਹਜੇ। ਤੇ ਬਹੁਤ ਹੀ ਸੋਹਣਾ ਦ੍ਰਿਸ਼ ਬਣਾਇਆ ਇਹ। ਇਹ ਜਿਹੜਾ ਦ੍ਰਿਸ਼ ਦੇਖਣ ਲਈ ਤੁਹਾਨੂੰ ਮੰਦਰ ਦੇ ਬਿਲਕੁਲ ਸਾਹਮਣੇ ਵਾਲਾ ਰਸਤਾ ਜਿਹੜਾ ਜਾਂਦਾ ਮਾਣੇ ਗਾਉਂ ਵੱਲ ਨੂੰ, ਉੱਥੇ ਟੈਕਸੀ ਸਟੈਂਡ ਆ, ਇਹ ਉੱਥੇ ਬਣਿਆ ਹੋਇਆ। ਇਹ ਸਾਰਾ ਪ੍ਰੋਜੈਕਟ ਮੰਦਰ ਵੱਲ ਨੂੰ ਜਾਂਦਾ, ਬਦਰੀਨਾਥ ਮੰਦਰ ਵੱਲ ਨੂੰ।
ਲੋ ਜੀ, ਹੁਣ ਆਪਾਂ ਆਪਣੀ ਪਰਸਨਲ ਕਰਵਾ ਲਈਏ ਗੱਡੀ। ਅਸੀਂ ਸਿੱਧੂ ਸਾਹਿਬ ਬੈਠੇ ਅੱਗੇ, ਤੇ ਹੁਣ ਪਿੰਡ ਮਾਣਾ ਜਾ ਕੇ ਤੁਹਾਨੂੰ ਉੱਥੋਂ ਦਾ ਵਿਊ ਦਿਖਾਵਾਂਗੇ, ਜੋ ਇੰਡੀਆ ਦਾ ਲਾਸਟ ਵਿਲੇਜ ਆ। ਵਿਊ ਬਹੁਤ ਵਧੀਆ ਇੱਧਰ ਦਾ,
ਬਿਲਕੁਲ ਸ਼ਾਂਤ ਏਰੀਆ ਨਾ, ਦੇਖੀ ਖਾਲੀ ਪਿਆ ਜਿੱਦਾਂ।
ਸ਼ਾਂਤ ਏਰੀਆ, ਬਿਲਕੁਲ ਬਿਲਕੁਲ।
ਲੋ ਜੀ, ਆਪਾਂ ਆ ਗਏ ਹਾਂ ਪਿੰਡ ਮਾਣਾ। ਆ ਸਾਈਨ ਬੋਰਡ ਲੱਗਾ। ਲੋ ਜੀ, ਹੁਣ ਆਪਾਂ ਖੜੇ ਆ ਇੰਡੀਆ ਦਾ ਲਾਸਟ ਪਿੰਡ ਮਾਣਾ। ਪਹਿਲਾਂ ਲਾਸਟ ਸੀ, ਹੁਣ ਮੋਦੀ ਜੀ ਵੱਲੋਂ ਇਹਨੂੰ ਪਿੰਡ ਨੂੰ ਪ੍ਰਥਮ ਕਰ ਦਿੱਤਾ। ਹੁਣ ਇਹ ਪਹਿਲਾ ਪਿੰਡ ਗਿਣਿਆ ਜਾਂਦਾ, ਯਾਨੀ ਭਾਰਤ ਦਾ ਪਹਿਲਾ ਪਿੰਡ। ਚਲੋ ਚੱਲਦੇ ਆ, ਦੇਖਦੇ ਆ ਕਿੱਦਾਂ ਦਾ ਪਿੰਡ ਆ। ਕਾਫੀ ਡਿਵੈਲਪਮੈਂਟ ਹੋ ਚੁੱਕੀ ਹੈ ਇੱਥੇ।
ਆਹ ਕਿੱਡਾ ਸੋਹਣਾ ਗੇਟ ਬਣਾਇਆ ਮਾਰਬਲ ਦਾ, ਕਿੱਡਾ ਵਧੀਆ ਪੱਥਰ ਜਿਹਾ ਲਗਾ ਕੇ ਬਣਾਇਆ।
ਆ ਇੱਥੋਂ ਦੇ ਵਸਨੀਕ ਨੇ। ਆ ਜਿੰਨੀ ਵੀ ਕਾਰੀਗਰੀ ਤੁਸੀਂ ਦੇਖ ਰਹੇ ਹੋ, ਸਾਰੀ ਹੈਂਡਮੇਡ ਆ। ਇਹ ਆਪਣੇ ਹੱਥਾਂ ਨਾਲ ਬਣਾ ਕੇ ਇੱਥੇ ਇਹ ਚੀਜ਼ਾਂ ਸੇਲ ਕਰਦੇ ਨੇ। ਇਹੀ ਇਹਨਾਂ ਦਾ ਰੁਜ਼ਗਾਰ ਆ।
ਤੇਰੀ ਨਹੀਂ ਬਣਾਈ।
ਨਮਸਕਾਰ। ਨਮਸਕਾਰ।
पहला ये ले जा।
ਮਾਤਾ ਬੋਲਦੀ ਹੈ, ਪਹਿਲਾਂ ਸ਼ਾਪਿੰਗ ਕਰੋ, ਫਿਰ ਇੰਟਰਵਿਊ ਦਊਂਗੀ ਮੈਂ। ਉਮਰ ਕਿਤਨੀ ਉਮਰ?
70।
70 ਸਾਲ।
ਦੇਖ ਲਓ, 70 ਸਾਲ ਦੇ ਕੰਮ ਕਰ ਰਹੇ ਨੇ।
50 ਵਾਲੇ ਉੱਡਦੇ ਫਿਰਦੇ।
ਤੇ ਪੰਜਾਬ ਦੇ ਵਿੱਚ ਆਪਣੀਆਂ ਖੁਰਾਕਾਂ ਇੰਨੀਆਂ ਮਾੜੀਆਂ ਹੋ ਚੁੱਕੀਆਂ ਨੇ ਕਿ ਬੰਦੇ ਦੀ ਉਮਰ ਸਿਰਫ 50 ਰਹਿ ਗਈ ਆ।
ਉੱਥੇ ਵੀ ਹੁਣ ਕੋਈ
ਉਹ ਤੋਂ ਵੀ ਪਹਿਲਾਂ ਪਹਿਲਾਂ ਹੀ।
ਪਿੰਡਾਂ 'ਚ ਤਾਂ ਹਜੇ ਠੀਕ ਆ ਕੰਮ, ਚਲੋ ਖੁਰਾਕਾਂ ਖਾਧੀਆਂ ਵਧੀਆ, ਪਰ ਸ਼ਹਿਰਾਂ 'ਚ ਬਹੁਤ ਬੁਰਾ ਹਾਲ ਆ।
ਕਾਫੀ ਪਿੰਡ ਹੁਣ ਮੋਦੀ ਜੀ ਕਾਰਨ ਡਿਵੈਲਪਮੈਂਟ ਹੋ ਚੁੱਕੀ ਹੈ ਇੱਥੇ। ਕਾਫੀ ਦੁਕਾਨਾਂ ਦੁਕੂਨਾਂ ਦਿਖ ਰਹੀਆਂ ਨੇ।
ਜੋੜਿਆਂ ਨਾਲ ਘੁੰਮਣ ਆਉਂਦੇ ਆ ਲੋਕ ਲੈ ਕੇ।
ਇਹ ਟੂਰਿਸਟ ਪਲੇਸ ਬਣ ਚੁੱਕਿਆ। ਪਹਿਲਾਂ ਲਾਸਟ ਵਿਲੇਜ ਸੀਗਾ, ਹੁਣ ਚਲੋ ਪਹਿਲੇ ਨੰਬਰ ਦਾ ਮਿਲਿਆ ਦਰਜਾ ਤੇ ਕਾਫੀ ਟੂਰਿਸਟ ਇੱਥੇ ਘੁੰਮਣ ਆਉਂਦੇ ਨੇ। ਉਹ ਉੱਧਰ ਸਾਰਾ ਮਿਲਟਰੀ ਕੈਂਪ ਏਰੀਆ। ਚਲੋ ਚੱਲਦੇ ਅੱਗੇ। ਪਿੰਡ ਦੀਆਂ ਛੋਟੀਆਂ ਛੋਟੀਆਂ ਗਲੀਆਂ, ਘਰ ਦੇਖੋ ਇੱਥੋਂ ਦੇ ਕਿੱਦਾਂ ਨੀਵੇਂ ਨੀਵੇਂ ਘਰ ਬਣੇ ਹੋਏ ਨੇ।
ਦੀਵਾਰਾਂ ਦੇ ਉੱਤੇ ਪੇਂਟਿੰਗ ਦੇਖੋ, ਕਲਾਕਾਰੀ ਕਿੱਡੀ ਸੋਹਣੀ ਕੀਤੀ ਹੈ। ਆਹ ਦੇਖੋ, ਹੈਂਡਮੇਡ ਚੀਜ਼ਾਂ ਇਹਨਾਂ ਦੀਆਂ।
ਗਣੇਸ਼ ਜੀ ਦਾ ਬਣਾਇਆ ਹੋਇਆ ਹੈ, ਕਿੱਡਾ ਸੋਹਣਾ ਬਣਾਇਆ।
ਇਹੀ ਇਹਨਾਂ ਦਾ ਇੱਥੇ ਰੁਜ਼ਗਾਰ ਆ।
ਆਹ ਦੇਖੋ, ਨਿਊ ਬੋਰਨ ਬੇਬੀ ਦੇ ਪਾ ਸਕਦੇ ਆ।
ਨਹੀਂ, ਇਹ ਸ਼ਾਇਦ ਕ੍ਰਿਸ਼ਨ ਜੀ ਦੇ ਜਿਹੜੇ ਬਣਦੇ ਆ ਨਾ।
ਲੱਡੂ ਗੋਪਾਲ।
ਹਾਂ, ਲੱਡੂ ਗੋਪਾਲ ਕੀ ਡਰੈਸ ਹੈ ਇਹ। ਰੰਗ ਦੇਖੋ ਇੱਥੋਂ ਦੇ ਮਕਾਨਾਂ ਦੇ ਤੇ ਅਦਾਕਾਰੀਆਂ ਦੇਖੋ, ਕੰਧਾਂ ਦੇ ਉੱਤੇ ਕਿੱਦਾਂ ਡਿਜ਼ਾਈਨ ਪਾਏ ਹੋਏ ਨੇ। 1 ਕਿਲੋਮੀਟਰ ਦੀ ਦੂਰੀ ਦੇ ਵਿੱਚ ਮਤਲਬ ਇਹ ਤੁਸੀਂ ਪੂਰਾ ਪਿੰਡ ਕਵਰ ਕਰ ਸਕਦੇ ਹੋ। ਆਹ ਘਰ ਦੇਖੋ। ਜੇ ਤੁਸੀਂ ਪੈਦਲ ਟਰੈਕ ਨਹੀਂ ਕਰਨਾ ਚਾਹੁੰਦੇ ਤੇ ਇੱਥੇ ਪਿੱਠੂ ਗੱਡੀਆਂ ਵੀ ਨੇ, ਪਿੱਠੂ ਨੇ, ਉਹਨਾਂ 'ਤੇ ਬੈਠ ਕੇ ਤੁਸੀਂ ਇਹ ਸਾਰਾ ਘੁੰਮ ਸਕਦੇ ਹੋ। ਦੇਖ ਲਓ ਬਜ਼ੁਰਗ ਇੱਥੋਂ ਦੇ। ਆਹ ਇੱਕ ਲੇਡੀ ਬੈਠੇ ਆ। ਸਾਨੂੰ ਇੱਕ ਲੇਡੀਜ਼ ਮਿਲੇ ਨੇ, ਦੇਖਦੇ ਆ ਭੇਡ ਦੀ ਉੱਨ ਦਾ ਕੱਲਾ ਕੱਲਾ ਕਰ ਰਹੇ ਆ। ਇਹ ਇਹਨਾਂ ਦਾ ਰੁਜ਼ਗਾਰ ਆ ਤੇ ਪੁੱਛਦੇ ਆ ਇਹਨਾਂ ਨੂੰ। ये आपका रोज़गार है?
हाँ जी।
ये क्या करते हो इसका?
इससे हम स्वेटर, पंखी, टोपी वगैरह बनाते हैं।
अपने आप से बनाते हो?
हाँ।
हैंडमेड बनाते हो? तो पहले इसको ऐसे करके फिर धागा बनाते हो?
नहीं, पहले इसको मैं छान रही हूँ, फिर धोएंगे, फिर इसको मशीन में ले जाएंगे, फिर इसका वो रुई बनेगा, फिर तब बनाएंगे हम धागे।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਦੇਖਿਆ, ਇੱਦਾਂ ਇਹਨਾਂ ਦਾ ਰੁਜ਼ਗਾਰ ਆ, ਪਿੰਡ ਦੇ ਵਿੱਚ ਹੈਂਡਮੇਡ ਚੀਜ਼ਾਂ ਬਣਾਉਂਦੇ ਨੇ।
ਇੱਥੋਂ ਦੀ ਸੋਹਣੀ ਪ੍ਰਕਿਰਤੀ ਨੂੰ ਦੇਖਣ ਲਈ ਥੋੜ੍ਹਾ ਜਿਹਾ ਲਾਗੇ ਕੀਤਾ ਕੈਮਰਾ ਮੈਂ। ਦੇਖੋ ਕਿੱਡੇ ਸੋਹਣੇ ਫੁੱਲ ਆ। ਬਸ ਇੱਦਾਂ ਪ੍ਰਕਿਰਤੀ ਦਾ ਆਨੰਦ ਲੈਂਦੇ ਹੋਏ ਅੱਗੇ ਜਾ ਰਹੇ ਹਾਂ ਆਪਾਂ।
ਬੜੇ ਸੋਹਣੇ ਫੁੱਲ ਆ। ਹਵਾ ਬਹੁਤ ਤੇਜ਼ ਹੈ ਜੀ।
ਹਾਂ ਸਰ।
ਤੇ ਆਹ ਖੜੇ ਮੈਡਮ ਜੀ ਸਾਹਮਣੇ, ਤੇ ਲੋਕ ਆ ਰਹੇ ਆ ਜਿਨ੍ਹਾਂ ਨੇ ਲਾਸਟ ਵਿਲੇਜ ਦੇਖਣੇ ਆ। ਤੇ ਉਹ ਸਾਹਮਣੇ ਮੰਦਿਰ ਬਣਿਆ ਹੋਇਆ।
ਉਹ ਲਾਸਟ ਸ਼ੋਪ ਆ।
ਕਿਹੜੀ ਵਾਲੀ?
ਉਹ ਸਾਹਮਣੇ ਜਿਹੜੀ, ਹਾਂ, ਹੱਟ ਬਣੀ।
ਵਾਈਟ ਵਾਲੀ ਜਿੱਥੇ ਬਣਿਆ। ਇੱਥੋਂ ਜ਼ੂਮ ਕਰਕੇ ਦਿਖਾਣਾ ਜੀ ਮੈਂ ਤੁਹਾਨੂੰ।
ਇਸ ਪਿੰਡ ਦੀ ਉਹ ਲਾਸਟ ਸ਼ੋਪ ਆ।
ਆਹ ਵਾਲੀ ਲਾਸਟ ਜਿਹੜੀ ਉਹ ਸਾਹਮਣੇ ਚਿੱਟਾ ਜਿਹਾ ਟੈਂਟ ਦੇਖ ਰਹੇ ਹੋ ਨਾ, ਛੋਟਾ ਜਿਹਾ ਲੱਗਾ, ਇਹ ਲਾਸਟ ਵਾਲਾ ਹੈਗਾ ਵਿਊ।
ਆਖਰੀ।
ਬਸ ਇੱਥੋਂ ਅੱਗੇ ਨਹੀਂ ਜਾ ਸਕਦੇ, ਇਸ ਤੋਂ ਅੱਗੇ ਚੈੱਕ ਪੋਸਟ ਆ, ਫਿਰ ਅੱਗੇ ਆਰਮੀ ਵਗੈਰਾ ਖੜੀ ਹੁੰਦੀ ਆ। ਤੇ ਆਹ ਪਹਾੜਾਂ ਦੇ ਪਿਛਲੇ ਪਾਸੇ ਚੀਨ ਆ। ਤੇ ਇੱਥੋਂ ਤੱਕ ਦਾ ਹੀ ਵਿਊ ਆ। ਅੱਗੇ ਹੁਣ ਚੱਲਦੇ ਆ, ਇੱਦਾਂ ਹੀ ਬਣੇ ਰਹੋ ਸਾਡੇ ਨਾਲ। ਆਹ ਸਾਹਮਣੇ ਸਾਈਨ ਬੋਰਡ ਲੱਗਿਆ ਹੋਇਆ, ਮਾਨਾ ਮਾਨਾ ਗਾਉਂ ਲਿਖਿਆ, ਨਾਲੇ ਸਮੁੰਦਰ ਤਲ ਤੋਂ ਉਚਾਈ 10,133 ਫੁੱਟ। ਤੇ ਅੱਗੇ ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਜੀ, ਆ ਦੇਖੋ, ਦਰਸ਼ਨ ਕਰ ਸਕਦੇ ਤੁਸੀਂ। ਤੇ ਥੋੜਾ ਅੱਗੇ ਚੱਲਦੇ ਆ। ਐਂ ਤਾਂ ਲੱਗਦਾ ਹਜੇ ਨਵਾਂ ਜਿਹਾ ਬਣਿਆ। ਦੂਸਰੇ ਪਾਸੋਂ ਇਹਦਾ ਰਸਤਾ, ਇਸ ਪਾਸੋਂ। ਉਹ ਪਿਛਲੇ ਪਾਸੋਂ ਆਏ ਅਸੀਂ। ਹਜੇ ਨਵਾਂ ਉਸਾਰੀ ਹੋਇਆ ਲੱਗਦਾ ਹੈ, ਇਮਾਰਤ ਨਵੀਂ ਉਸਾਰੀ ਹੈ ਇਹ। ਤੇ ਕੁਛ ਇਦਾਂ ਦਾ ਵਿਊ ਹੈ ਇਹਦਾ ਮੰਦਿਰ ਦਾ। ਇਹ ਮੈਦਾਨ ਛੱਡਿਆ ਹੋਇਆ ਖਾਲੀ। ਆਹ ਪਿੰਡ ਆ ਇੱਧਰਲੇ ਪਾਸੇ। ਬਸ ਜਿੱਥੇ ਜਾਓ ਉੱਥੇ ਦੁਨੀਆ ਵਸੀ ਹੋਈ ਆ ਜੀ। ਦੇਖੋ ਸਾਹਮਣੇ ਵੀ ਦੇਖੋ ਪਹਾੜ ਦੇ ਉੱਤੇ, ਮੈਂ ਜ਼ੂਮ ਕਰਕੇ ਦਿਖਾਣਾ ਤੁਹਾਨੂੰ, ਉੱਥੇ ਵੀ ਲੋਕ ਰਹਿ ਰਹੇ ਆ। ਸਾਹਮਣੇ ਮੰਦਿਰ ਵੀ ਬਣਿਆ ਛੋਟਾ ਜਿਹਾ। ਜਿੱਥੇ ਹੀ ਜਾਂਦੇ ਆ ਉੱਥੇ ਹੀ ਦੁਨੀਆ ਵਸੀ, ਬਸ ਐਂ ਹੀ ਚੱਲੀ ਜਾ ਰਿਹਾ ਕੰਮ ਦੁਨੀਆ ਦਾ।
ਆਹ ਸਮਾਨ ਲਿਆਉਣ ਵਾਲੇ ਲਿਆਈ ਜਾਂਦੇ ਆ ਨਵਾਂ ਨਵਾਂ ਤੇ ਉਸਾਰੀ ਜਾਂਦੇ ਆ, ਕੰਮ ਚੱਲੀ ਜਾਂਦਾ ਇੱਦਾਂ ਹੀ। ਤੇ ਚੱਲਦੇ ਹਾਂ ਹੁਣ ਅੱਗੇ, ਇੱਦਾਂ ਹੀ ਬਣੇ ਰਹੋ ਸਾਡੇ ਨਾਲ ਵੀਡੀਓ ਦੇ ਨਾਲ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਹੈਂਡਮੇਡ ਜਰਾਬਾਂ ਬਣਾਈਆਂ ਗਈਆਂ। ਹਾਂਜੀ, ਹਾਂਜੀ।
कितने की है?
ਆ ਮਾਤਾ ਬੈਠੀ ਇੱਥੇ। ਹਾਂ, 100 ਰੁਪਏ में ले जाओ बस।
कितने में दोगे?
ਲੂਟ ਲਓ ਕਹਿੰਦੀ, ਲੂਟ ਲਓ। ਡਿਜ਼ਾਈਨ ਬਹੁਤ ਸੋਹਣੇ ਬਣਾਏ ਹੋਏ ਆ, ਲਾਗਿਓਂ ਕਰਕੇ ਦਿਖਾਨਾ। ਗਰਮ ਜਰਾਬਾਂ।
100 के दो दे दो।
नहीं अम्मा, 100 का तो वो छोटा आ रहा है, तुम क्या कर, झूठ बोल के आप बुढ़ी आदमी का, तुम 100 का दो जमाना है।
ਹਾਂ, ਵੀ 100 का दो है ਜ਼ਮਾਨਾ ਕੋਈ। ਮਾਤਾ ਪੂਰੀਆਂ ਗੱਲਾਂ ਕਰਦੀ ਹੈ।
भी नहीं आता अम्मा। फोटो मत निकाल, हमारा निकाल।
ਇੱਧਰ ਦੇ ਲੋਕੀ ਨਾ
ਸੰਗਦੇ ਆ ਇਹ।
ਇੱਧਰ ਕਰੋ ਨਾ।
ਇੱਧਰ ਬੋਲ।
ਇੱਧਰ ਦੇ ਲੋਕੀ ਨਾ ਸੰਗਦੇ ਆ ਫੋਟੋ ਫੋਟੋ ਕਰਵਾਉਣ ਤੋਂ। ਫੋਟੋ ਨਹੀਂ ਕਰਵਾਉਂਦੇ ਇੱਧਰ ਦੇ ਲੋਕ।
ਹਾਂ।
ਬਹੁਤ ਵਧੀਆ ਬਣੀਆਂ ਹੋਈਆਂ ਹੈਂਡਮੇਡ ਚੀਜ਼ਾਂ।
ਤੇ ਆ ਗੋਭੀ ਗਾਭੀ ਲਾਈ ਲੱਗਦੀ ਹੈ ਇੱਧਰ। ਤੇ ਇੱਦਾਂ ਦਾ ਵਿਊ ਆ ਜੀ ਕੁਛ ਇੱਧਰ ਦਾ।
ਆਹ ਦਿਖਾਇਓ ਕੰਧਾਂ ਦੇ ਉੱਤੇ ਦੇਖੋ।
ਆਈ ਜਾ ਰਿਹਾ, ਜਾਈ ਜਾ ਰਿਹਾ। ਤੇ
ਬਹੁਤ ਸੋਹਣੀਆਂ ਅਦਾਕਾਰੀਆਂ ਕੀਤੀਆਂ ਹੋਈਆਂ ਹਨਾ, ਕੰਧਾਂ ਦੇ ਉੱਤੇ ਪੇਂਟਿੰਗ ਕੀਤੀਆਂ ਹੋਈਆਂ।
ਗਣੇਸ਼ ਜੀ ਦਾ ਬਣਾਇਆ ਹੋਇਆ ਚਿੱਤਰ ਬਹੁਤ ਸੋਹਣਾ।
ਉਧਰ ਦੇਖੋ, ਉਹ ਵਿਸ਼ਨੂੰ ਭਗਵਾਨ ਜੀ ਦਾ। ਕਿੰਨੇ ਸੋਹਣੇ ਕਲਰਫੁੱਲ ਜਿਹਾ ਪਿੰਡ ਆ ਹਨਾ, ਕਿੰਨਾ ਕਦੀ ਮਤਲਬ ਦੇਖਿਆ ਨਹੀਂ ਹੈਗਾ, ਇੰਨੇ ਪਿੰਡ ਦੇਖੇ ਆਪਾਂ ਤੇ ਪਰ ਇਹ ਪਹਿਲਾ ਤੇ ਲਾਸਟ ਹੀ ਕਹਿ ਲਓ। ਉਹ ਦੇਖੋ ਸ਼ਿਵ ਜੀ ਭਗਵਾਨ ਜੀ ਦੇ ਉੱਧਰ ਬਣਾਏ ਹੋਏ ਨੇ।
ਇਹ ਪਹਿਲਾ ਕੇ ਲਾਸਟ ਸਾਨੂੰ ਵੀ ਚੱਕਰਾਂ 'ਚ ਪਾਇਆ ਪਿਆ ਇਹਨਾਂ ਨੇ।
ਹਾਂ, ਪਹਿਲਾਂ ਤਾਂ ਲਾਸਟ ਕਹਿੰਦੇ ਸੀ, ਹੁਣ ਕਹਿੰਦੇ ਆ ਪ੍ਰਧਾਨ
ਮੰਤਰੀ ਨੇ ਪਹਿਲਾ ਬਣਾਤਾ ਹੈ।
ਪਹਿਲਾ।
ਤੇ ਦੇਖੋ ਕਿੱਡਾ ਸੋਹਣਾ ਲੱਗਦਾ ਨਾ ਮਾਹੌਲ, ਕਿੰਨੀ ਸੋਹਣੀ ਪਨੀਰੀ ਆ। ਤੇ ਚਲੋ।
ਕਲਰਫੁੱਲ ਜਿਹਾ ਪਿੰਡ ਆ, ਮਤਲਬ ਇਹਨੂੰ ਦੇਖ ਕੇ ਨਾ ਥੋੜ੍ਹਾ ਵਧੀਆ ਜਿਹਾ ਲੱਗ ਰਿਹਾ। ਮਤਲਬ
ਦੇਖੀ ਜਾਈਏ ਬਸ।
ਪਿੰਡ ਤਾਂ ਬਹੁਤ ਵੇਖੇ ਆ, ਪਰ ਇਹੋ ਜਿਹਾ ਪਿੰਡ ਨਹੀਂ ਦੇਖਿਆ। ਆਹ ਦੇਖੋ ਇੱਧਰ ਮਕਾਨ ਕਿੱਦਾਂ ਦੇ ਬਣਾਏ ਹੋਏ ਆ ਨਾ, ਆਹ ਦੇਖਿਓ।
ਇਹੋ ਜਿਹਾ ਕਿੱਥੋਂ ਦੇਖਣਾ, ਇੱਥੇ ਹੀ ਦੇਖਣਾ ਪੈਣਾ ਆ ਕੇ।
ਆਹ ਪੱਥਰਾਂ ਦੇ ਹਨਾ। ਇਹ ਆਰਕੀਟੈਕਚਰ ਲੱਗਦਾ ਆਪ ਹੀ ਕੰਮ ਕੀਤਾ ਹੋਇਆ ਇੱਥੋਂ ਦੇ ਪਿੰਡਾਂ ਦੇ ਲੋਕਾਂ ਨੇ।
ਆਪ ਹੀ ਤਿਆਰ ਕਰਨਾ ਪੈਂਦਾ ਸੀ ਪਹਿਲਾਂ, ਹੁਣ ਸਗੋਂ ਬਣਾਉਣ ਲੱਗ ਗਏ ਦੁਕਾਨਾਂ ਵਗੈਰਾ।
ਫਲਾਵਰ ਫਲੂਵਰ ਬਣਾਏ ਹੋਏ ਆ। ਉਹ ਸਾਹਮਣੇ ਖਿੜਕੀਆਂ ਦੇਖਿਓ ਕਿੰਨੀਆਂ ਪੁਰਾਣੀਆਂ ਨੇ। ਇੱਥੇ ਨਾ ਪਿੰਡਾਂ ਦੇ ਵਿੱਚ ਘਰਾਂ ਦੇ ਦਰਵਾਜ਼ੇ ਨਾ ਜਿਵੇਂ ਕਿ ਪਹਿਲਾਂ ਛੋਟੇ ਰੱਖਦੇ ਸੀ ਨਾ, ਉਸੇ ਤਰ੍ਹਾਂ ਹੀ ਆ ਇੱਥੇ।
ਜ਼ਿਆਦਾ ਛੋਟੇ ਲੋਕ ਆ ਨਾ ਕੱਦ ਦੇ, ਪਰ ਦਿਮਾਗ ਤੇ ਫੁਰਤੀ ਦੇ ਬਹੁਤ ਤੇਜ਼ ਨੇ ਬਈ।
ਸਾਰਾ ਹੈਂਡਮੇਡ ਕੰਮ ਆ।
ਛੋਟੇ ਤੋਂ ਛੋਟਾ ਬੰਦਾ ਵੀ ਮਤਲਬ ਕੁਇੰਟਲ weight ਤਾਂ ਆਰਾਮ ਨਾਲ ਚੱਕ ਲੈਂਦਾ, ਇੰਨੀ ਜ਼ਿਆਦਾ ਮਤਲਬ ਇਹਨਾਂ ਦੀ ਪਾਵਰ ਦਿੱਤੀ ਹੋਈ ਆ, ਰੱਬ ਨੇ ਬਖਸ਼ੀ ਆ। ਇਹ ਵੀ ਦੇਖੋ, ਹੈ ਨਾ, ਚਾਹੇ ਛੋਟਾ ਕੱਦ ਆ, ਚਾਹੇ ਕੁਛ ਵੀ ਆ, ਵੱਡੇ ਕੱਦ ਵਾਲੇ 'ਚ ਕਹਿੰਦੇ ਆ ਵੀ ਘੱਟ ਦਿਮਾਗ ਹੁੰਦਾ ਜਾਂ ਉਹ ਘੱਟ ਵਰਤੋਂ ਕਰਦਾ ਜਾਂ ਜ਼ਿਆਦਾ ਜ਼ੋਰ ਵਾਲਾ ਹੋਵੇ ਜਿਹਨੂੰ ਕਹਿੰਦੇ ਆ। ਤੇ ਇੱਦਾਂ ਦੇ ਕੁਛ ਪਿੰਡ ਆ, ਦੇਖੋ ਲਾਗਿਓਂ ਦਿਖਾਨਾ ਤੁਹਾਨੂੰ ਮੈਂ, ਬਾਰੀ ਕਿੱਡੀ ਸੋਹਣੀ ਬਣੀ ਹੋਈ ਆ।
ਕਿੱਦਾਂ ਜਿਵੇਂ ਨਾ ਪੇਂਟ ਐ ਤਾਜ਼ੇ ਤਾਜ਼ੇ ਹੀ ਕੀਤੇ ਹੁੰਦੇ ਆ, ਇੰਨੀ ਖੂਬਸੂਰਤੀ ਬਣਾਈ ਹੋਈ ਆ ਪਿੰਡ ਦੀ।
ਲਓ ਜੀ, ਪ੍ਰਧਾਨ ਮੰਤਰੀ ਸਾਹਿਬ ਦੀ ਵੀ ਦੇਖ ਲਓ ਫੋਟੋ ਲੱਗੀ ਹੈ।
ਹਾਂ, ਹੈਂਡਮੇਡ ਵੱਲੋਂ ਦਿੱਤਾ ਗਿਆ। ਆਹ ਵੇਖੋ, ਇਹ ਸਾਰਾ ਹੈਂਡਮੇਡ ਹੈ, ਹੈਂਡਮੇਡ।
ਤੇ ਆਹ ਦੇਖੋ ਜੀ, ਦਰਸ਼ਨ ਕਰਾਉਣਾ ਤੁਹਾਨੂੰ ਮੈਂ। ਸਾਰੇ ਕੰਧਾਂ ਦੇ ਉੱਤੇ ਦੇਵੀ ਦੇਵਤਿਆਂ ਦੀਆਂ ਹੀ ਬਣੀਆਂ ਹੋਈਆਂ ਪਿਕਚਰਾਂ।
ਚਲੋ ਅੱਗੇ ਚੱਲ ਕੇ ਤੁਹਾਨੂੰ ਲਾਸਟ ਦੁਕਾਨ ਦਿਖਾਉਂਦੇ ਆ।
ਵਿਊ ਦਿਖਾਉਂਦੇ ਆ। ਅਸੀਂ ਵੀ ਆਨੰਦ ਲੈ ਰਹੇ ਹਾਂ ਪੂਰਾ ਵੀਡੀਓ 'ਚ ਘੁੰਮ ਕੇ।
ਇੱਥੋਂ ਦਾ ਜਿਹੜੀ ਡਰੈਸ ਕੋਡ ਆ, ਉਹ ਆ ਜਿਹੜਾ ਆਂਟੀ ਨੇ ਪਾਇਆ, ਦਿਖਾਇਓ।
ਹਾਂ, ਆਹ ਵਾਲਾ ਡਰੈਸ ਕੋਡ ਆ ਜੀ ਇਹਨਾਂ ਦਾ। ਥੋੜ੍ਹੀ ਬਹੁਤੀ ਜਿੱਥੇ ਇਹਨਾਂ ਨੂੰ ਜਗ੍ਹਾ ਮਿਲਦੀ ਆ, ਉੱਥੇ ਇਹ ਆਪਣਾ ਖੇਤੀ ਖੂਤੀ ਕਰ ਲੈਂਦੇ ਆ। ਠੀਕ ਹੈ ਜੀ। ਤੇ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਗੋਭੀ ਵਗੈਰਾ ਲਾਈ ਹੋਈ ਆ ਸਾਹਮਣੇ। ਇੱਥੋਂ ਸ਼ਾਇਦ ਨਾ ਦਿਖਦਾ ਹੋਵੇ, ਆਹ ਦਿਖਦਾ ਹੁਣ ਦਿਖੂਗਾ।
ਯਾਰ, ਆਹ ਸਰੋਂ ਦਾ ਸਾਗ ਨਹੀਂ ਲੱਗਾ ਹੋਇਆ ਆ, ਪੀਲੇ ਪੀਲੇ ਫੁੱਲਾਂ ਵਾਲਾ, ਹਨਾ?
ਇਹ ਪਤਾ ਨਹੀਂ ਹੁਣ ਕੀ ਲੱਗਾ, ਸਾਨੂੰ ਤਾਂ ਕੁਛ ਨਹੀਂ ਪਤਾ।
ਸਰੋਂ ਹੀ ਆ।
ਬਾਕੀ ਸ਼ਹਿਰੀਆਂ ਨੂੰ ਘੱਟ ਹੀ ਪਤਾ ਹੁੰਦਾ, ਪਿੰਡ ਵਾਲੇ ਦੱਸ ਸਕਦੇ ਆ ਵੀ ਕੀ ਹੈਗਾ। ਹੈਂ। ਚਲੋ ਜੀ, ਅੱਗੇ ਚੱਲਦੇ ਹਾਂ। ਸਾਹਮਣੇ ਜ਼ੂਮ ਕਰਕੇ ਦਿਖਾਨਾ ਜੀ ਤੁਹਾਨੂੰ, ਪੱਤਾ ਗੋਭੀ ਹੈ ਇਹ, ਦੇਖੋ ਕਿਉਂ ਹੈ ਨਾ। ਤੇ ਉਹ ਜਿਹੜੀ ਇਹ ਸਰੋਂ ਦੀ ਗੱਲ ਕਰਦੇ, ਸਰੋਂ ਨਹੀਂ ਇੱਥੇ ਹੁੰਦੀ, ਅਸੀਂ ਇੱਥੋਂ ਪੁੱਛਿਆ, ਰਾਈ ਹੈ ਇਹ, ਜਿਹੜੀ ਪੀਲੇ ਪੀਲੇ ਤੁਹਾਨੂੰ ਦਿਖ ਰਹੇ ਹੋਣਗੇ ਫੁੱਲ ਇਹਦੇ 'ਚ।
ਰਾਈ ਆ।
ਜ਼ੂਮ ਕਰਦਾ ਥੋੜ੍ਹਾ ਜਿਹਾ ਮੈਂ, ਇਹ ਰਾਈ ਹੈ ਜੀ, ਸਰੋਂ ਨਹੀਂ ਹੁੰਦੀ ਇੱਥੇ, ਉਹ ਕਹਿੰਦੇ।
ਸਰੋਂ ਨੀਚੇ ਹੀ ਹੁੰਦੀ ਹੈ।
ਆਵਾਜ਼ ਬਹੁਤ ਆ ਰਹੀ ਆ, ਸ਼ਾਇਦ ਤੁਹਾਨੂੰ ਵੀ ਸ਼ੋਰ ਸੁਣਦਾ ਹੋਵੇ ਨਦੀ ਦਾ। ਨਦੀ ਦਾ ਸ਼ੋਰ ਵੀ ਹੈਗਾ ਵਾ। ਤੇ ਇੱਦਾਂ ਕੁਛ ਦੁਕਾਨਾਂ ਆਉਂਦੀਆਂ ਰਹਿੰਦੀਆਂ ਰਸਤੇ 'ਚ।
ਤੇ ਬਸ ਅਸੀਂ ਪਹੁੰਚਣ ਹੀ ਵਾਲੇ ਹਾਂ, ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਮੈਡਮ ਜੀ ਅੱਗੇ ਪਹੁੰਚ ਜਾਂਦੇ ਆ ਮੇਰੇ ਤੋਂ, ਤੇ ਫਿਰ ਉਡੀਕ ਕਰਨੀ ਪੈਂਦੀ ਹੈ ਪਿੱਛੇ। ਕੋਈ ਗੱਲ ਨਹੀਂ, ਕਰਨ ਦੋ ਉਡੀਕਾਂ। ਤੇ ਤੁਸੀਂ ਵੀ ਦੇਖੀ ਚੱਲੋ, ਆਨੰਦ ਲਈ ਜਾਓ। ਲਾਸਟ ਵਿਲੇਜ ਦਾ ਪੂਰਾ ਵਿਊ ਦਿਖਾਇਆ ਮੈਂ ਤੁਹਾਨੂੰ, ਕਲਰਫੁੱਲ ਕੀਤਾ ਵਾ ਪੂਰਾ ਕਲਰਫੁੱਲ। ਤੇ ਸਪੀਡ ਅਸੀਂ ਥੋੜ੍ਹੀ ਖਿੱਚੀ ਹੈ, ਕੋਈ ਟਾਈਮ ਥੋੜ੍ਹਾ ਘੱਟ ਹੈਗਾ। ਮੇਰੇ ਪਿੱਛੇ ਦੇਖ ਸਕਦੇ ਤੁਸੀਂ, ਬਾਬਾ ਜੀ ਨੇ ਧੂਣਾ ਲਾਇਆ ਤਾਂ ਆਰਾਮ ਨਾਲ ਬੈਠੇ ਭਗਤੀ ਕਰਦੇ ਪਏ ਆ। ਆਹ ਇੱਕ ਵਿਊ ਆ ਜੀ ਲਾਸਟ। ਸਾਹਮਣੇ ਦੇਖੋ ਤੁਸੀਂ, ਸਰਸਵਤੀ ਨਦੀ ਦੇ ਕਰੋ ਦਰਸ਼ਨ। ਇਹ ਇੱਥੋਂ ਹੀ ਦਿਖਦੀ ਆ, ਹੋਰ ਕਿਤੋਂ ਨਹੀਂ ਦੇਖ ਸਕਦੇ, ਕਿਉਂਕਿ ਇਹੀ ਜਾ ਕੇ ਫਿਰ ਅਲਕਨੰਦਾ ਦੇ ਵਿੱਚ ਰਲ ਜਾਂਦੀ ਆ, ਜਿੱਥੋਂ ਹੇਮਕੁੰਟ ਸਾਹਿਬ ਵਾਲੇ ਰਸਤਿਓਂ ਜਾਂ ਜਿੱਥੋਂ ਆਪਾਂ ਬਦਰੀਨਾਥ ਤੋਂ ਦੇਖਿਆ ਸੀ ਨਾ, ਉੱਧਰੋਂ ਇਹ ਜਾ ਕੇ ਰਲਦੀ ਹੈ ਦੂਸਰੇ ਪਾਸੋਂ।
ਯਾਨੀ ਕਿ ਇਹ ਇੱਥੋਂ ਹੀ ਇਹਨੂੰ ਦੇਖ ਸਕਦੇ ਹੋ, ਇਹ ਅਲੋਪ ਹੋ ਜਾਂਦੀ ਹੈ ਨੀਚੇ ਨੂੰ ਜਾ ਕੇ।
ਹਾਂ, ਉਹਦੇ ਵਿੱਚ ਰਲ ਜਾਂਦੀ ਹੈ ਨਾ ਅਲਕਨੰਦਾ ਦੇ ਵਿੱਚ, ਤੇ ਫਿਰ ਇਹਦੇ ਦਰਸ਼ਨ ਨਹੀਂ ਹੁੰਦੇ। ਇਹ ਇੱਥੋਂ ਤੁਸੀਂ, ਤੁਹਾਨੂੰ ਪੂਰੇ ਹੁਣ ਕਰਾਨਾ ਮੈਂ, ਦਿਖਾਨਾ ਪੂਰਾ
ਜੇ ਤੁਹਾਨੂੰ ਦਿਖਦਾ ਹੋਵੇ ਤੇ ਉਹ ਦੇਖੋ, ਰੇਨਬੋ ਬਣਦਾ ਪਿਆ।
ਹਾਂ, ਬਹੁਤ ਹੀ ਸੋਹਣਾ, ਸਹੀ ਆ, ਕਿਆ ਬਾਤ ਹੈ, ਸਹੀ ਹੈ, ਰੇਨਬੋ ਬਣ ਰਿਹਾ ਜੀ, ਦੇਖੋ ਵਿਊ ਆ ਰਿਹਾ ਇਹਦੇ ਵਿੱਚ ਵੀ ਆ ਰਿਹਾ।
ਆ ਰਿਹਾ ਰੇਨਬੋ ਦਾ।
ਹਾਂ।
ਨੀਚੇ ਨੂੰ।
ਸਾਹਮਣੇ ਮੰਦਿਰ ਬਣਿਆ ਹੋਇਆ ਜੀ।
ਆਹ ਦੇਖੋ, ਇੱਥੋਂ ਅਲੋਪ ਹੋ ਜਾਂਦੀ ਹੈ।
ਬਸ ਉਹ ਨੀਚੇ ਦੇਖੋ।
ਬਸ ਇਹਨੂੰ ਇੱਥੋਂ ਹੀ ਦੇਖ ਸਕਦੇ ਹੋ, ਹੋਰ ਕਿਤੋਂ ਨਹੀਂ ਦਿਖਦੀ ਇਹ। ਫਿਰ ਰਲ ਜਾਂਦੀ ਹੈ, ਅਲੋਪ ਹੋ ਜਾਂਦੀ ਹੈ ਸਰਸਵਤੀ।
ਇੱਧਰ ਤੁਹਾਨੂੰ ਦਿਖਾਇਆ ਸੀ ਮੰਦਿਰ ਸਰਸਵਤੀ ਦਾ, ਛੋਟਾ ਜਿਹਾ ਇਹਨਾਂ ਨੇ ਬਣਾਈ ਹੋਈ ਆ ਮੂਰਤੀ। ਪਹਾੜ ਕੁਛ ਇੱਦਾਂ ਦੇ ਆ ਇੱਥੇ, ਉੱਤੋਂ ਵੀ ਤੁਹਾਨੂੰ ਦਿਖਾ ਦਿੰਦਾ ਵੀ। ਤੇ ਨੀਚੇ ਮੰਦਿਰ ਬਣਿਆ ਹੋਇਆ ਜੀ। ਇਹ ਸਰਸਵਤੀ ਮਾਤਾ ਦਾ ਮੰਦਿਰ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ ਸਾਹਮਣੇ। ਬਹੁਤ ਹੀ ਸੋਹਣਾ ਵਿਊ ਆ, ਇਹਦਾ ਦੁੱਧ ਵਾਂਗੂ ਚਮਕਦੀ ਪਈ ਆ ਤੇ ਰੇਨਬੋ ਥੱਲੇ ਬਣਦੀ, ਕਿੱਡਾ ਸੋਹਣਾ ਮਾਹੌਲ ਆ।
ਤੁਸੀਂ ਦੇਖ ਸਕਦੇ ਹੋ ਵਿਊ ਦੇਖੋ, ਹਵਾ ਬਹੁਤ ਤੇਜ਼ ਚੱਲ ਰਹੀ ਆ, ਪੂਰਾ ਮਜ਼ਾ ਆ ਰਿਹਾ, ਆਨੰਦ ਆ ਰਿਹਾ, ਇੱਦਾਂ ਦਾ ਵਿਊ ਆ। ਮੈਡਮ ਜੀ ਇੱਧਰ ਖੜ੍ਹੇ ਆ ਸਾਹਮਣੇ, ਉਹ ਦੇਖੋ। ਤੇ ਆ ਨਦੀ ਇੱਦਾਂ ਵਿੱਚ ਡਿੱਗ ਰਹੀ ਆ ਪਹਾੜਾਂ ਦੇ ਵਿੱਚ। ਸਾਹਮਣੇ ਵਾਲੇ ਪਾਸੇ ਰੇਨਬੋ ਵੀ ਬਹੁਤ ਸੋਹਣਾ ਦਿਖ ਰਿਹਾ ਸੀ। ਤੇ ਐ ਪਿੱਛੇ ਨੂੰ ਨਿਕਲ ਜਾਂਦੀ ਪੁਲ ਦੇ ਨੀਚੋਂ ਦੀ। ਮੋਬਾਇਲ ਵੀ ਉੱਧਰ ਨੂੰ ਕਰਦੇ ਡਰ ਲੱਗਦਾ ਮੈਨੂੰ, ਹਵਾ ਇੰਨੀ ਤੇਜ਼ ਆ ਤੇ ਇੱਦਾਂ ਲੱਗਦਾ ਕਿ ਵਿੱਚ ਹੀ ਨਾ ਜਾ ਪਈਏ। ਤੇ ਹੁਣ ਚੱਲਦੇ ਆ, ਤੁਹਾਨੂੰ ਲਾਸਟ ਵਿਊ ਦਿਖਾਨਾ ਮੈਂ। ਸਾਡਾ ਵੀ ਦਿਲ ਨਹੀਂ ਕਰਦਾ ਇੱਥੋਂ ਜਾਣ ਨੂੰ, ਐਡਾ ਸੋਹਣਾ ਵਿਊ ਦੇਖ ਕੇ। ਦੁਬਾਰਾ ਦਿਖਾਨਾ ਤੁਹਾਨੂੰ, ਸ਼ਾਇਦ ਰੇਨਬੋ ਫੇਰ ਦੁਬਾਰਾ ਦਿਖੇ ਇਹਦੇ 'ਚ। ਉੱਦਾਂ ਵੈਸੇ ਦੇਖੋ, ਆਹ ਵਾ ਜੀ ਵਿਊ, ਵਧੀਆ ਵਿਊ ਆ ਬਣਿਆ ਹੋਇਆ।
ਲੋ ਜੀ, ਹੁਣ ਆਪਾਂ ਪਹੁੰਚ ਚੁੱਕੇ ਆ ਇੰਡੀਆ ਦੀ ਲਾਸਟ ਚਾਹ ਵਾਲਿਆਂ ਦੀ ਦੁਕਾਨ ਤੇ, ਹਿੰਦੁਸਤਾਨ ਕੀ ਪ੍ਰਥਮ ਚਾय ਕੀ ਦੁਕਾਨ। ਸੋ ਚਲੋ ਚੱਲਦੇ ਆ, ਇੱਥੇ ਚਾਹ ਪੀਣੀ ਤੇ ਬਣਦੀ ਆ, ਕਿਉਂਕਿ ਇੰਡੀਆ ਦੀ ਇਹ ਲਾਸਟ ਦੁਕਾਨ ਆ ਤੇ ਲਾਸਟ ਦੁਕਾਨ ਤੋਂ ਚਾਹ ਪੀਤੀ ਫਿਰ ਯਾਦ ਰਹੂਗੀ। ਕਿਉਂ ਜੀ?
ਚਾਹ ਵਾਲੀ ਦੁਕਾਨ ਤਾਂ ਬੰਦ ਆ, ਚਾਹ ਕਿੱਥੋਂ ਪੀਣੀ ਆ?
ਉਹ ਇਹਨੇ ਦੁਕਾਨ ਥੋੜੀ ਅੱਗੇ ਕਰ ਲਈ ਆ, ਆਪਾਂ ਅੱਗੇ ਚੱਲ ਕੇ ਪੀਂਦੇ ਆ ਮਤਲਬ।
ਅੱਛਾ, ਵਿਊ ਅੱਗੇ ਹੋਰ ਕਰ ਲਿਆ ਇਹਨੇ, ਮੈਨੂੰ ਵੀ ਨਹੀਂ ਸੀ ਪਤਾ।
ਹਾਂਜੀ
ਇੱਥੋਂ ਬੰਦ ਕਰਕੇ ਹੁਣ ਹੋਰ ਅੱਗੇ ਲੈ ਗਿਆ।
ਹਾਂਜੀ।
ਇਹਨੇ ਲੱਗਦਾ ਚੀਨ ਦੀ ਕੰਧ ਟਪਾਉਣੀ ਆ, ਇਹਨੂੰ ਫੜਨਾ ਪੈਣਾ ਪਹਿਲਾਂ ਸਾਨੂੰ।
ਫਿਰ ਆਪਾਂ ਮੈਨੂੰ ਲੱਗਦਾ ਆਪਾਂ ਲਾਸਟ ਚਾਹ ਚੀਨ 'ਚ ਹੀ ਪੀਵਾਂਗੇ ਜਾ ਕੇ
ਚਲੋ ਠੀਕ ਆ ਜੀ, ਚੱਲਦੇ ਆ ਹੁਣ ਅੱਗੇ।
ਫਿਰ। ਚਲੋ ਦੇਖ ਸਕਦੇ ਹੋ, ਦੁਕਾਨ ਦੇ ਕੋਲੇ ਚੱਲਦੇ ਆ। ਆ ਨੀਚੇ ਸਰਸਵਤੀ ਨਦੀ ਵਹਿ ਰਹੀ ਆ, ਬਸ ਇਹਨੂੰ ਮਾਣਾ ਗਾਉਂ ਤੇ ਹੀ ਦੇਖ ਸਕਦੇ ਆ। ਬਾਕੀ ਬਦਰੀਨਾਥ ਪਹੁੰਚ ਕੇ ਇਹ ਗੰਗਾ ਅਲਕਨੰਦਾ ਨਦੀਆਂ ਦੇ ਵਿੱਚ ਰਲ ਜਾਂਦੀ ਹੈ। ਸੋ ਚਲੋ,
ਉਹ ਸਾਹਮਣੇ ਰਹਿ ਗਿਆ ਤੇ ਤੁਰਿਆ ਹੁਣ ਸਾਡੇ ਕੋਲ ਵੀ ਘੱਟ ਹੀ ਜਾਂਦਾ।
ਉਹ ਸਾਹਮਣੇ ਪਰਬਤ ਹੁਣ ਬਿਲਕੁਲ ਬੰਦ ਹੋ ਜਾਂਦੇ ਆ, ਹੁਣ ਉਸ ਪਾਰ ਚੀਨ ਹੀ ਆ।
ਉਸ ਤੋਂ ਅੱਗੇ ਲਾਸਟ ਚੈੱਕ ਪੋਸਟ ਆ ਬਸ,
ਲਾਸਟ ਚੈੱਕ ਪੋਸਟ ਆ, ਬਾਕੀ ਆ ਆਖਰੀ ਦੁਕਾਨ ਆ ਚਾਹ ਦੀ।
ਪਹਿਲੀ ਹੋ ਗਈ ਹੁਣ।
ਹੁਣ ਪਹਿਲੀ ਹੋ ਗਈ ਆ।
ਸਾਨੂੰ ਤਾਂ ਇਹੀ ਭੁਲੇਖਾ ਪਈ ਜਾਂਦਾ ਵਾਰ-ਵਾਰ ਇੱਥੇ ਆ ਕੇ ਵੀ ਪਹਿਲੀ ਆ ਕੇ ਅਖੀਰ ਦੀ, ਉਹ ਤੁਸੀਂ ਆਪੇ ਹਿਸਾਬ ਲਾ ਲਿਓ।
ਲਓ ਜੀ, ਚਾਹ ਵਾਲੀ ਦੁਕਾਨ ਤੋਂ ਵੀ ਮੈਂ ਅੱਗੇ ਆ ਗਿਆ ਹੁਣ ਬਹੁਤ ਜ਼ਿਆਦਾ, ਬਸ ਇੱਥੋਂ ਹੁਣ ਅੱਗੇ ਨਹੀਂ ਜਾ ਹੁੰਦਾ। ਤੇ ਇਹ ਲਾਸਟ ਵਿਊ, ਲਾਸਟ ਵਿਊ ਬਿਲਕੁਲ ਸਾਹਮਣੇ ਝਰਨਾ ਆ, ਇਸ ਤੋਂ ਅੱਗੇ ਫਿਰ ਨਹੀਂ ਜਾ ਸਕਦੇ। ਤੇ ਚਾਹ ਵਾਲੀ ਦੁਕਾਨ ਤੋਂ ਹੁਣ ਪੀਵਾਂਗੇ ਚਾਹ। ਚਾਹ ਵਾਲੀ ਦੁਕਾਨ ਰਹਿ ਗਈ ਪਿੱਛੇ, ਤੁਹਾਨੂੰ ਦਿਖਾ ਦਿੰਦਾ। ਆ ਨੀਚੇ ਉੱਤਰ ਕੇ ਸਾਰਾ ਫੇਰ ਨੀਚੇ ਆ। ਤੇ ਹੁਣ ਮੈਂ ਇਕੱਲਾ ਹੀ ਆਇਆ ਸੀ ਉੱਤੇ, ਤੇ ਡੋਲੀ ਦੇ ਵੀ ਸਾਹ ਪੂਰੇ ਚੜ੍ਹ ਗਏ ਸੀ। ਮੈਂ ਕਿਹਾ ਤੂੰ ਇੱਥੇ ਹੀ ਰੁਕ ਜਾ, ਮੈਂ ਅੱਗੋਂ ਵਿਊ ਬਣਾ ਲੈਣਾ। ਤੇ ਇੱਥੋਂ ਆਹ ਵਿਊ ਆ ਜੀ, ਦੇਖ ਲਓ ਤੁਸੀਂ, ਆਹ ਚੀਜ਼ ਆ। ਬਿਲਕੁਲ ਕੁਦਰਤ ਦੇ ਗੋਦ 'ਚ ਖੜ੍ਹੇ ਆ, ਇੱਦਾਂ ਦਾ ਕੁਛ ਪਹਾੜ ਆ। ਤੇ ਅੱਗੋਂ ਬਸ ਇੰਨਾ ਕੁ ਰਸਤਾ ਆਹੀ ਜਿਹੜਾ ਜਾ ਰਿਹਾ ਛੋਟਾ ਜਿਹਾ। ਤੇ ਹੁਣ ਮੈਂ ਨੀਚੇ ਵੱਲ ਨੂੰ ਜਾ ਰਿਹਾ ਤੇ ਚਾਹ ਵਾਲੀ ਦੁਕਾਨ ਤੋਂ ਪੀਂਦੇ ਹਾਂ ਚਾਹ। ਜੇ ਉੱਥੇ ਬੰਦਾ ਬੈਠਾ ਆ, ਵੈਸੇ ਆਹ ਟਾਈਮ ਘਰਾਂ ਨੂੰ ਪਹੁੰਚੇ ਹੁੰਦੇ ਆ, ਲਾਗੇ ਹੀ ਇਹਨਾਂ ਦੇ ਘਰ ਹੁੰਦੇ ਆ, ਰੋਟੀ ਪਾਣੀ ਖਾਣ ਚੱਲ ਜਾਂਦੇ ਆ। ਦੇਖਦੇ ਆ ਇੱਥੋਂ ਦੀ ਹੁਣ ਚਾਹ ਨਸੀਬ ਹੁੰਦੀ ਆ ਜਾਂ ਨਹੀਂ, ਕਿਉਂਕਿ ਦਾਣਾ ਪਾਣੀ ਉਹ ਰੱਬ ਦੇ ਹੱਥ 'ਚ ਆ। ਅਨਾਰਾਂ ਦੇ ਬੂਟੇ ਲੱਗੇ ਹੋਏ ਆ ਇੱਥੇ ਜ਼ਰੂਰ, ਹਰੇਕ ਪਾਸੇ ਅਨਾਰਾਂ ਦੇ ਬੂਟੇ ਆ। ਆਹ ਦੇਖੋ ਉੱਧਰ ਉੱਧਰ ਜਿੰਨੇ ਵੀ ਦੇਖ ਰਹੇ ਆ ਇੱਥੇ ਸਾਰੇ ਅਨਾਰਾਂ ਦੇ ਬੂਟੇ ਤੇ ਛੋਟੇ ਛੋਟੇ ਅਨਾਰ ਨੇ, ਛੋਟੇ ਛੋਟੇ। ਆਹ ਦੇਖੋ, ਦਿਖਾ ਸਕਦਾ ਤੁਹਾਨੂੰ ਮੈਂ। ਅਨਾਰਾਂ ਦੇ ਛੋਟੇ ਛੋਟੇ ਬੂਟੇ ਲੱਗੇ ਆ। ਐਡਾ ਸੋਹਣਾ ਮਾਹੌਲ ਆ, ਹਵਾ ਐਡੀ ਤੇਜ਼ ਆ, ਦੇਖੋ ਬੂਟੇ ਕਿੱਦਾਂ ਹਿੱਲ ਰਹੇ ਆ। ਤੇ ਹੁਣ ਮੈਂ ਨੀਚੇ ਵੱਲ ਨੂੰ ਜਾ ਰਿਹਾ। ਆਹ ਅੱਡਾ ਬਣਾਇਆ ਹੋਇਆ ਇੱਥੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ, ਬੱਸ ਤਾਂ ਆਉਂਦੀ ਨਹੀਂ ਇੱਧਰ ਨੂੰ, ਤੇ ਇਹ ਪਤਾ ਨਹੀਂ ਕਿਉਂ ਬਣਾਇਆ ਹੋਇਆ ਇਹਨਾਂ ਨੇ, ਜਾਂ ਮੀਂਹ ਕਣੀ ਤੋਂ ਬਣਾਇਆ ਹੋਣਾ ਮਾੜਾ ਮੋਟਾ। ਚਲੋ, ਮੈਡਮ ਜੀ ਤਾਂ ਉਹ ਬੈਠੇ ਆ ਸਾਹਮਣੇ। ਆਹ ਦੇਖੋ, ਦੋਵਾਂ ਪਾਸੇ ਅਨਾਰਾਂ ਦੇ ਬੂਟੇ ਆ, ਇੱਧਰ ਵੀ ਬਹੁਤ ਲੱਗੇ ਹੋਏ ਆ, ਪਰ ਹੈ ਛੋਟੇ ਛੋਟੇ, ਬਿਲਕੁਲ ਹੀ ਛੋਟੇ ਛੋਟੇ। ਦੇਖੋ, ਆਹ ਦੇਖੋ, ਹੈ ਨਾ, ਕਿਆ ਬਾਤ ਹੈ। ਬਿਲਕੁਲ ਛੋਟੇ ਛੋਟੇ ਆ, ਪਰ ਹੈ ਬਹੁਤ ਜ਼ਿਆਦਾ ਫਲ ਲੱਗਾ ਇਹਨਾਂ ਨੂੰ, ਫਲ ਬਹੁਤ ਜ਼ਿਆਦਾ ਇਹਨਾਂ ਨੂੰ ਲੱਗਾ, ਸਾਰੇ ਦੋਵਾਂ ਪਾਸੇ ਹੀ ਆ। ਤੇ ਮੈਡਮ ਜੀ ਤਾਂ ਉਹ ਰੁਕ ਗਏ ਸੀ ਪਿੱਛੇ ਹੀ, ਤੇ ਮੈਂ ਇਕੱਲਾ ਗਿਆ ਉੱਤੇ, ਕੋਈ ਬਿਜ਼ੀ, ਮੇਰਾ ਵੀ ਸਾਹ ਫੁੱਲ ਗਿਆ ਸੀ ਪੂਰਾ ਉੱਤੇ ਜਾ ਕੇ।
ਤੇ ਆ ਰਿਹਾ ਫਿਰ ਫੁੱਲ ਨਜ਼ਾਰਾ, ਸਾਨੂੰ ਤਾਂ ਫੁੱਲ ਆ ਰਿਹਾ ਨਜ਼ਾਰਾ, ਮਜ਼ੇ ਆ ਗਏ। ਤੁਸੀਂ ਵੀ ਆਓ ਜ਼ਰੂਰ ਦੇਖਣ, ਕਿਉਂਕਿ ਸਮੇਂ ਨਾਲ ਹੀ ਦੇਖੀਆਂ ਚੀਜ਼ਾਂ ਵਧੀਆ ਲੱਗਦੀਆਂ। ਜਦੋਂ ਹੱਡ ਪੈਰ ਸਲਾਮਤ ਹੋਣ, ਫਿਰ ਬੁੱਢੇ ਬੰਦੇ ਕੋਲੋਂ ਤੁਰਿਆ ਫਿਰਿਆ ਵੀ ਨਹੀਂ ਜਾਂਦਾ। ਗਰਾਊਂਡ ਵਾਂਗੂ ਬਣਿਆ ਹੈ ਪੂਰਾ ਹੈ ਇੱਥੇ ਇੱਦਾਂ ਮਾਹੌਲ ਜਿਹਾ।
ਚਲੋ ਚਾਹ ਪੀਣੀ ਆ ਆਖਰੀ ਦੁਕਾਨ ਤੋਂ, ਪਹਿਲੀ ਦੁਕਾਨ ਤੋਂ, ਭਾਰਤ ਕੀ ਪਹਿਲੀ ਦੁਕਾਨ ਸੇ।
ਹਾਂ, ਭਾਰਤ ਦੀ ਪਹਿਲੀ ਦੁਕਾਨ। ਇੱਥੇ ਆ ਕੇ ਹਿੰਦੀ ਬੋਲਣ ਲੱਗੀ, ਭਾਰਤ ਕੀ ਪਹਿਲੀ ਦੁਕਾਨ। ਇੱਦਾਂ ਚੜ੍ਹੇ ਹੁੰਦੇ ਲੋਕ ਤਾਂਹ ਨੂੰ। ਹੁਣ ਅਸੀਂ ਥੱਲੇ ਨੂੰ ਉਤਰਦੇ ਪਏ, ਦੁਕਾਨ ਤਾਂ ਥੱਲੇ ਰਹਿ ਗਈ ਸੀ। ਆਹ ਦੇਖੋ, ਆਹ ਰਹੀ ਦੁਕਾਨ ਥੱਲੇ ਨੂੰ।
ਛੇਤੀ ਕਰੋ ਮੁੜ ਕੇ ਨਾ ਫਿਰ।
ਖਾਲੀ ਪਈ ਆ ਦੁਕਾਨ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਇੱਥੇ ਆਹ ਟਾਈਮ ਨਹੀਂ ਮਿਲਦੇ ਇਹ। ਚਲੋ ਕੋਈ ਨਹੀਂ, ਬੈਠਣਾ ਤਾਂ ਨਸੀਬ ਹੋਇਆ ਹੀ ਆ, ਬੈਠੇ ਆ ਟੌਰ ਨਾਲ। ਸਾਡੇ ਦੇਸ਼ ਦੀ ਪਹਿਲੀ ਦੁਕਾਨ ਆ, ਟੌਰ ਨਾਲ ਬੈਠਾਂਗੇ। ਹੈ ਨਹੀਂ ਕਿ ਵਿਹਲੀ ਛੱਡ ਕੇ ਗਏ ਆ ਲੱਗਦਾ।
ਪਹਿਲਾਂ ਆਖਰੀ ਸੀ।
ਪਹਿਲਾਂ ਆਖਰੀ ਸੀ, ਹੁਣ ਪਹਿਲੀ ਕਰਤੀ ਆ। ਟੌਰ ਨਾਲ ਬੈਠੇ ਆ ਇੱਥੇ। ਤੇ ਚਾਹ ਵਾਲੀ ਦੁਕਾਨ ਤੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਬੰਦਾ ਹੈ ਨਹੀਂ। ਉਹ ਇੱਕ ਜਿਹੜਾ ਪਿੱਛੇ ਦਿਖਦਾ ਪਿਆ ਤੁਹਾਨੂੰ, ਉਹ ਨੀਚੋਂ ਆਇਆ ਸਾਡੇ ਵਾਂਗੂ ਚਾਹ ਪੀਣ। ਤੇ ਵਲੋਗ ਨੂੰ ਕਰਦੇ ਹਾਂ ਇੱਥੇ ਹੀ ਸਮਾਪਤ, ਤੇ ਮਿਲਦੇ ਹਾਂ ਫਿਰ ਕਿਤੇ ਨਵੀਂ ਥਾਂ, ਨਵੀਂ ਜਗ੍ਹਾ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਵੀ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਸਬਸਕ੍ਰਾਈਬ the button ਨੱਪ ਦਿਓ।
ਬੈਲ ਬਟਨ ਜ਼ਰੂਰ ਦਬਾ ਦਿਓ, ਉਹਦੇ ਨਾਲ ਨੋਟੀਫਿਕੇਸ਼ਨ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਦੀਆਂ ਆਉਂਦੀਆਂ ਰਹਿਣਗੀਆਂ। ਤੇ ਹੁਣ ਮਿਲਾਂਗੇ ਨੈਕਸਟ ਵਲੌਗ ਨਵੀਂ ਜਗ੍ਹਾ, ਨਵੀਂ ਥਾਂ ਤੇ, ਅਗਲੇ ਸਫ਼ਰ ਤੇ। ਓਕੇ।